ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਸਾਨੂੰ ਇੱਕ ਸੂਚਨਾ ਮਿਲੀ ਸੀਗੀ, ਜਿਹੜੀ ਅ, ਵੀ ਇੱਕ ਬੰਦਾ ਜਿਹੜਾ ਕੁਲਵੀਰ ਸਿੰਘ ਸਨ of Joga Singh, ਜਿਹੜਾ ਅ, ਮਤਲਬ ਗੁਲਾਬ ਨਗਰ ਦਾ ਰਹਿਣ ਵਾਲਾ, ਇਹ ਇੱਕ ਸ਼ਰਾਬ ਜਿਹੜੀ ਚੰਡੀਗੜ੍ਹੋਂ ਲੈ ਕੇ ਆ ਰਿਹਾ। ਸੋ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਤੇ ਸੀਨੀਅਰ ਅਫਸਰਾਂ ਨੇ ਸਾਡੀਆਂ ਟੀਮਾਂ ਬਣਾਈਆਂ। ਸਾਡੇ ਏਐਸਆਈ ਮਹਿੰਦਰਪਾਲ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਜਿਹੜੀ ਆਲਟੋ ਕਾਰ ਪੀ ਬੀ ਗਿਆਰਾਂ ਸੀ ਐਮ ਬਾਹਠ ਜ਼ੀਰੋ ਤਿੰਨ, ਅਸੀਂ ਇਹਦਾ ਪਿੱਛਾ ਕੀਤਾ, ਜਿਹਨੇ ਸਾਡੇ ਬੈਰੀਗੇਟ ਨੂੰ ਟੱਚ ਕਰਦਾ ਹੋਇਆ ਜਿਹੜਾ ਗੱ- ਤੋੜ ਕੇ ਅੱਗੇ ਚਲਾ ਗਿਆ। ਇਹ ਗਲੀਆਂ ਦੇ ਵਿੱਚੋਂ ਵੜਦਾ ਹੋਇਆ ਗੁਲਾਬ ਨਗਰ ਇੱਕ ਗਲੀ 'ਚ ਆਪਣੀ ਗੱਡੀ ਛੱਡ ਕੇ ਭੱਜ ਗਿਆ। ਅਸੀਂ ਫਿਰ ਆਪਣੀ ਇੱਕ ਐਕਸਾਈਜ਼ ਇੰਸਪੈਕਟਰ ਦੀ ਟੀਮ ਜਿਹੜੀ ਉਸ 'ਤੇ ਬੁਲਾਈ, ਜਿਨ੍ਹਾਂ ਨੇ ਚੈੱਕ ਕੀਤਾ। ਚੈਕਿੰਗ ਦੌਰਾਨ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇਹਦੇ ਵਿੱਚੋਂ ਇੱਕ ਸੌ ਇਕਤਾਲੀ ਬੋਤਲਾਂ ਮਾਰਕਾ ਚੰਡੀਗੜ੍ਹ ਦੀ ਦੀ ਮਤਲਬ ਅ, ਅ, ਚੰਡੀਗੜ੍ਹ ਹੀ ਵਿਕਦੀ ਹੈ, ਇਹ ਪੰਜਾਬ 'ਚ ਨਹੀਂ ਵਿਕਦੀ, ਉਹ ਬਰਾਮਦ ਸਾਨੂੰ ਹੋਈ। ਫਿਰ ਅਸੀਂ ਇਹਦੇ ਵਿੱਚੋਂ ਇੱਕ ਐਕਸਾਈਜ਼ ਤਹਿ- ਤਹਿਤ ਪਰਚਾ ਦਰਜ ਕੀਤਾ, ਐਫ I R number ਬਾਈ, ਇੱਕ ਸੌ ਬਾਈ ਸੌਰੀ, ਤੇ ਅਸੀਂ ਅੱਜ ਇਹਨੂੰ ਲੱਭ ਲਾਂਗੇ, ਲੱਭ ਕੇ ਕੋਰਟ 'ਚ ਇਹਨੂੰ ਪੇਸ਼ ਕਰਾਂਗੇ।
ਸਰ, ਰਾਜਪੁਰੇ ਵਿੱਚ ਸਪਲਾਈ ਕਰਦਾ ਸੀ?
ਹਾਂ, ਇਹ ਮਤਲਬ ਰਾਜਪੁਰੇ ਚੰਡੀਗੜ੍ਹੋਂ ਲਿਆ ਕੇ ਜਿਹੜਾ ਰਾਜਪੁਰੇ ਵੇਚਦਾ ਸੀਗਾ ਸ਼ਰਾਬ। ਇਹ ਪਤਾ ਕਰ ਰਹੇ ਹਾਂ, ਸ਼ਾਇਦ ਇੱਥੇ ਪਹਿਲਾਂ ਵੀ ਇੱਕ ਪਰਚਾ ਸ਼ਰਾਬ ਦਾ ਹੈਗਾ ਹੈ।